Sikh sikhism को मानेगा जरूर, लेकिन कोई उसके अंदर वो शिक्षा नहीं होगी जो बाबा गुरु नानक देव जी ने दी थी।
ਜਿਵੇਂ ਕਿ ਸਤਗੁਰੂ ਯੂਨੁਸ ਅਲਗੌਹਰ ਸਤਿਗੁਰੂ ਜੀ ਨੇ ਦੱਸਿਆ ਆ ਕਿ ਅੱਜ ਅਸੀਂ ਲੋਕ ਗੁਰੂ ਨਾਨਕ ਦੇਵ ਜੀ ਜੋ ਸਿੱਖਿਆ ਸੀ ਉਹਦੇ ਉੱਤੇ ਨਹੀਂ ਚੱਲ ਰਹੇ, ਅਤੇ ਅਸੀਂ ਆਪਣੇ ਆਪ ਨੂੰ ਸਿੱਖ ਕਹਿ ਰਹੇ ਹਾਂ, ਬਟ ਉਹ ਗੁਰੂ ਨਾਨਕ ਦੇਵ ਜੀ ਜੋ ਸਿੱਖਿਆ ਉਹਦੇ ਉੱਤੇ ਚੱਲ ਨਹੀਂ ਰਹੇ। ਅਸੀਂ ਉੱਤੋਂ ਸਿੱਖ ਬਣੇ ਫਿਰਦੇ ਹਾਂ, ਅੰਦਰੋਂ ਉਹ ਗੁਣ ਹੈ ਨਹੀਂ ਸਿੱਖਾਂ ਵਾਲੇ। ਉਹ ਗੁਣ ਕਿਹੜੇ ਸੀ? ਉਹਨਾਂ ਦੀ ਜਿਹੜੀ ਸਿੱਖਿਆ ਆ ਉਹ ਅੱਜ ਵੀ ਸਾਡੇ ਕੋਲ ਪਈ ਆ, ਮੌਜੂਦ ਆ gurbani. ਉਹਨਾਂ ਦੇ ਹੱਥਾਂ ਨਾਲ ਲਿਖੀ ਹੋਈ, ਕਲਮ ਕੀਤੀ ਹੋਈ gurbani ਸਾਡੇ ਕੋਲ ਅੱਜ ਵੀ ਪਈ ਆ। ਅਸੀਂ ਉਹਨੂੰ ਪੜ੍ਹਦੇ ਵੀ ਹਾਂ, ਬਟ ਉਹਨੂੰ ਸਮਝਣ ਦੀ ਲੋੜ ਆ। ਸਮਝਣ ਤੋਂ ਅਸੀਂ ਰਹਿ ਗਏ ਹਾਂ। ਪੜ੍ਹਦੇ ਤਾਂ ਅਸੀਂ ਰੋਜ਼ ਹਾਂ, ਸਮਝਣ ਦੀ ਲੋੜ ਆ। ਜਿਵੇਂ ਕਿ ਇੱਕ Mull mantar ਦਾ ਪਾਠ ਆ ਗੁਰੂ ਨਾਨਕ ਦੇਵ ਜੀ ਦਾ, ਇੱਕ ਓੰਕਾਰ। ਇਹਦਾ ਮਤਲਬ ਅਕਾਲ ਪੁਰਖ ਇੱਕ ਹੈ, ਪਰਮਾਤਮਾ ਇੱਕ ਹੈ। ਅੱਲਾ, ਵਾਹਿਗੁਰੂ, ਰਾਮ, ਯਾਕੂਦ, ਈਸਾ, ਹਰੀ, ਓਮ, ਕਈ ਸਾਰੇ ਨਾਮਾਂ ਨਾਲ ਉਹਨੂੰ ਪੁਕਾਰਿਆ ਜਾਂਦਾ ਆ, ਬਟ ਉਹ ਰੱਬ ਇੱਕ ਆ। ਭਾਵੇਂ ਕਿਸੇ ਵੀ ਨਾਮ ਦੇ ਨਾਲ ਪੁਕਾਰ ਲਵੋ, ਮਿਲਣਾ ਰੱਬ ਹੀ ਆ। ਕੋਈ ਅੱਲਾ ਕਹਿ ਲੇ, ਕੋਈ ਵਾਹਿਗੁਰੂ ਕਹਿ ਲੇ, ਕੋਈ ਰਾਮ ਕਹਿ ਲੇ, ਕੋਈ ਵੀ ਨਾਮ ਹੋਵੇ, ਮਿਲਣਾ ਰੱਬ ਹੀ ਆ। ਬਟ ਸਤਿਗੁਰੂ ਜੀ ਦੱਸਦੇ ਨੇ ਕਿ ਅਸਲੀ ਨਾਮ ਰੱਬ ਦਾ ਅੱਲਾ ਆ, ਉਹਦਾ ਜਾਤ ਦਾ ਨਾਮ ਅੱਲਾ ਆ, ਬਾਕੀ ਸਾਰੀਆਂ ਉਹਦੀਆਂ ਸਿਫਤਾਂ ਆ। ਅਜੇ ਵੀ ਆਪਾਂ ਕਨਫਿਊਜ਼ਨ 'ਚ ਪਏ ਰਹਿੰਦੇ ਹਾਂ, ਅਤੇ ਇਹ ਸਾਡੇ ਮਤਲਬ ਸਾਡੇ ਮਨ ਨੇ ਪੜ੍ਹ ਲਈ ਇਹ ਚੀਜ਼ ਇੱਕ ਓੰਕਾਰ, ਸਾਡੇ ਦਿਲ ਵਿੱਚ ਨਹੀਂ ਇਹ ਉਤਰਦੀ ਵੀ ਰੱਬ ਇੱਕ ਵਾ, ਤਾਂ ਕਰਕੇ ਅਸੀਂ ਅਜੇ ਵਹਿਮਾਂ 'ਚ ਪਏ ਰਹਿੰਦੇ ਹਾਂ। ਇਹ ਦਿਲ ਵਿੱਚ ਉਤਾਰਨੀ ਪੈਣੀ ਆ ਬਾਣੀ, gurbani. ਇਹ ਸਤਿਗੁਰ ਦੀ ਨਜ਼ਰਾਂ ਨਾਲ ਉਤਰਦੀ ਆ, ਸਤਿਗੁਰ ਦੀ ਰਹਿਮਤ ਹੋ ਜੇ ਜਦੋਂ। ਅਤੇ ਅੱਗੇ ਲਿਖਿਆ, ਅੱਗੇ ਕੀ ਆ? ਸਤਿਨਾਮ, ਜਿਸ ਦਾ ਨਾਮ ਹੋਂਦ ਵਾਲਾ ਹੈ। ਹੋਂਦ ਵਾਲਾ ਮਤਲਬ ਉਹ ਸਦਾ ਰਹਿਣ ਵਾਲਾ ਆ, ਉਹ ਸਦਾ ਰਹਿਣ ਵਾਲਾ ਆ ਰੱਬ ਦਾ ਨਾਮ। ਸਾਡੇ ਨਾਮ ਜਿਹੜੇ ਆ ਉਹ ਆਪ ਆਪਾਂ ਫਨਾ ਹੋਣ ਵਾਲੇ ਆ, ਇਹ ਦੁਨੀਆ ਸਾਰੀ ਫਨਾ ਹੋਣ ਵਾਲੀ, ਫਨਾ ਮਤਲਬ ਖਤਮ ਹੋਣ ਵਾਲੀ ਆ, ਬਟ ਉਹ ਰੱਬ, ਉਹਦਾ ਨਾਮ ਸਦਾ ਰਹਿਣ ਵਾਲਾ ਆ। ਅਤੇ ਦੇਖੋ ਜਿਨ੍ਹਾਂ ਨੇ ਉਸ ਰੱਬ ਨਾਲ ਪਿਆਰ ਕੀਤਾ, ਇਸ਼ਕ ਕੀਤਾ, ਉਹਨਾਂ ਦੇ ਨਾਮ ਅੱਜ ਤੱਕ ਅੱਜ ਵੀ ਦੁਨੀਆ 'ਤੇ ਲਏ ਜਾਂਦੇ ਆ। ਗੁਰੂ ਹੋਏ ਜਿਹੜੇ, ਪੀਰ ਹੋਏ, ਇਹਨਾਂ ਨੇ ਇਸ਼ਕ ਪ੍ਰੇਮ ਕੀਤਾ ਰੱਬ ਨਾਲ, ਉਹਨਾਂ ਦੇ ਨਾਮ ਹੀ ਹੁਣ ਲਏ ਜਾਂਦੇ ਆ, ਉਹ ਵੀ ਸਦਾ ਰਹਿੰਦੇ ਆ ਨਾਮ, ਹੈ ਨਾ। ਇਸੇ ਕਰਕੇ ਇਸ਼ਕ ਨਮਾਜ਼ ਪੜ੍ਹ। ਅੱਗੇ ਕੀ ਆ? ਕਰਤਾ ਪੁਰਖ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ। ਕਰਤਾ ਪੁਰਖ ਮਤਲਬ ਜਿਹਨੇ ਇਹ ਦੁਨੀਆ ਸਾਰੀ ਬਣਾਈ ਆ, ਜਿਹਨੇ ਪਹਾੜ, ਸਮੁੰਦਰ, ਦਰਖਤ, ਜਾਨਵਰ, ਮਨੁੱਖ, ਜੀਵ ਜੰਤੂ, ਹਰ ਇੱਕ ਚੀਜ਼ ਉਹਨੇ ਬਣਾਈ ਆ ਰੱਬ ਨੇ। ਅਤੇ ਨਿਰਭਉ, ਜੋ ਭੈ ਭੈ ਤੋਂ ਰਹਿਤ ਹੈ। ਭੈ ਮਤਲਬ ਡਰ ਤੋਂ ਰਹਿਤ ਹੈ, ਜਿਹਨੂੰ ਕਿਸੇ ਦਾ ਡਰ ਨਹੀਂ ਆ, ਕਿਸੇ ਦਾ ਡਰ ਨਹੀਂ ਆ। ਉਹ ਸੁਲਤਾਨ ਆ ਦੁਨੀਆ ਦਾ, ਉਹਨੂੰ ਕਿਸੇ ਦਾ ਡਰ ਨਹੀਂ ਆ।
ਉਸ ਰੱਬ ਨੂੰ ਕਿਸੇ ਦਾ ਵੀ ਡਰ ਨਹੀਂ ਆ। ਨਿਰਵੈਰ, ਵੈਰ ਤੋਂ ਰਹਿਤ ਹੈ, ਉਹਦਾ ਕਿਸੇ ਨਾਲ ਵੈਰ ਨਹੀਂ ਆ, ਉਹਦਾ ਕੋਈ ਸ਼ਰੀਕ ਨਹੀਂ ਆ, ਉਹਦੇ ਸਾਰੇ ਆਪਣੇ ਆ, ਉਹਦਾ ਕਿਸੇ ਨਾਲ ਵੀ ਵੈਰ ਨਹੀਂ, ਵਿਰੋਧ ਨਹੀਂ ਆ। ਉਹ ਪਿਆਰ ਕਰਨ ਵਾਲੀ ਰੱਬ, ਪਿਆਰ ਕਰਨ ਵਾਲਾ ਰੱਬ ਆ ਸਭ ਨੂੰ। ਅਕਾਲ ਮੂਰਤ, ਜਿਸ ਦਾ ਸਰੂਪ ਕਾਲ ਤੋਂ ਰਹਿਤ ਹੈ, ਕਾਲ ਤੋਂ ਰਹਿਤ ਆ ਉਸ ਦਾ ਸਰੂਪ। ਅਜੂਨੀ ਸੈਭੰ, ਜੋ ਕਿ ਜੂਨਾਂ ਵਿੱਚ ਨਹੀਂ ਪੈਂਦਾ, ਜੋ ਆਪਣੇ ਆਪ ਤੋਂ ਹੀ ਪ੍ਰਕਾਸ਼ ਹੋਇਆ ਵਾ, ਆਪਣੇ ਪ੍ਰਕਾਸ਼ ਤੋਂ ਹੀ ਜਿਹਨੇ ਪੈਦਾ ਹੋਇਆ ਵਾ, ਉਹ ਜੂਨਾਂ ਵਿੱਚ ਨਹੀਂ ਹੁੰਦਾ, ਉਹਨੇ ਆਪਣੇ ਆਪ ਤੋਂ ਹੀ ਕਹਿ ਲਈਏ ਜਨਮ ਲਿਆ ਵਾ, ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ। ਜਿਵੇਂ ਅਸੀਂ ਕੁੱਤੇ ਬਿੱਲੀ, ਇਨਸਾਨ ਤੇ ਕੁੱਤਾ ਬਿੱਲੀ ਬਣ ਜਾਂਦਾ, ਉਹ ਜੂਨਾਂ ਵਿੱਚ ਨਹੀਂ ਆਉਂਦਾ ਸੱਚੀ। ਅਤੇ ਗੁਰੂ ਪ੍ਰਸਾਦ, ਇਹ ਮੇਨ ਪੁਆਇੰਟ ਆ, ਗੁਰੂ ਪ੍ਰਸਾਦ ਜੋ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਕਹਿ ਦਿੱਤਾ, ਦੱਸਿਆ ਗੁਰੂ ਨਾਨਕ ਦੇਵ ਜੀ ਨੇ ਕਿ ਰੱਬ ਜਿਹੜਾ ਆ ਉਹ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਆ। ਅਤੇ ਮੁਸਲਮਾਨ ਲੈਂਗੁਏਜ 'ਚ ਉਹਨੂੰ ਕਹਿ ਦਿੰਦੇ ਆ ਮੁਰਸ਼ਿਦ ਕਹਿ ਦਿੰਦੇ ਆ, ਮੁਰਸ਼ਿਦ ਕਾਮਿਲ, ਮੁਰਸ਼ਿਦ ਦੀ ਕਾਮਿਲ ਦੀ ਨਜ਼ਰਾਂ ਨਾਲ ਉਹ ਮਿਲ ਜਾਂਦਾ ਆ। ਅਤੇ ਹਿੰਦੂ ਧਰਮ 'ਚ ਵੀ ਕਹਿ ਦਿੰਦੇ ਆ ਸਤਿਗੁਰੂ। ਅਤੇ ਗੱਲ ਇੱਕ ਹੀ ਆ ਕਿ ਉਹ ਵਸੀਲੇ ਨਾਲ ਮਿਲਦਾ ਆ ਸਤਿਗੁਰੂ। ਕਿਸੇ ਸਤਿਗੁਰੂ ਦੀ ਨਜ਼ਰ ਹੋਵੇ, ਜਦੋਂ ਤੱਕ ਨਾ ਨਜ਼ਰ ਹੋਵੇ ਉਦੋਂ ਤੱਕ ਉਹ ਨਹੀਂ ਮਿਲਦਾ। ਇਸ ਕਰਕੇ ਹਰ ਇਨਸਾਨ ਨੂੰ ਸਤਿਗੁਰੂ ਦੀ ਲੋੜ ਆ, ਉਹ ਸਤਿਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਆ ਉਹ ਰੱਬ। ਅਤੇ ਅੱਗੇ ਸਤਿਗੁਰੂ ਦੇ ਬਾਰੇ ਕੀ ਲਿਖਿਆ, ਉਹ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਆ। ਅਤੇ ਸਤਿਗੁਰੂ ਦੀ ਕਿਰਪਾ ਮਤਲਬ ਸਤਿਗੁਰੂ ਜਿਹੜਾ ਹੁੰਦਾ ਆ ਉਹ ਇੱਕ ਟੀਚਰ ਹੁੰਦਾ ਆ Ruhaniat ਬਾਰੇ, ਜਿਹੜਾ ਸਾਨੂੰ ਰੂਹਾਂ ਦਾ ਗਿਆਨ ਦਿੰਦਾ, ਸਾਡੀ ਰੂਹ ਦਾ ਗਿਆਨ ਦਿੰਦਾ ਆ, ਅਤੇ ਉਹ ਸਾਨੂੰ ਅੰਦਰ ਦਾ ਗਿਆਨ ਦਿੰਦਾ ਆ, Ruhaniat ਸਿਖਾਲਦਾ ਆ। ਜਿਵੇਂ ਅਸੀਂ ਸਕੂਲਾਂ 'ਚੋਂ ਦੁਨਿਆਵੀ ਇਲਮ ਲੈਣ ਜਾਂਦੇ ਹਾਂ ਨਾ, ਉਵੇਂ ਹੀ ਉਹ Ruhaniat ਰੱਬ ਦਾ ਗਿਆਨ ਦੇਣ ਲਈ ਇੱਕ ਸਤਿਗੁਰੂ ਹੁੰਦਾ ਆ। ਅਤੇ ਸਤਿਗੁਰੂ ਦੀ ਇੱਥੇ ਲੋੜ ਹੁੰਦੀ ਆ Ruhaniat ਦਾ ਗਿਆਨ ਲੈਣ ਲਈ। ਜਿਵੇਂ ਕਿ ਸਤਿਗੁਰੂ ਬਾਰੇ ਕੀ ਲਿਖਿਆ ਹੋਇਆ gurbani 'ਚ, ਗੁਰੂ ਨਾਨਕ ਦੇਵ ਜੀ ਦੱਸਦੇ ਨੇ, ਗੁਰ ਸੋਝੀ ਕਿਸੇ ਨਾ ਹੋਈ, ਆਪੇ ਕਰੇ ਕਰਾਵੇ ਸੋਈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਕਿਸੇ ਨੂੰ ਆਤਮਿਕ ਜੀਵਨ ਦੀ ਸਮਝ ਨਹੀਂ ਪੈਂਦੀ। ਗੁਰੂ ਨਾਲ ਵੀ ਪ੍ਰਭੂ ਆਪ ਹੀ ਮਿਲਾਉਂਦਾ ਹੈ, ਪ੍ਰਭੂ ਆਪ ਹੀ ਇਹ ਸਭ ਕੁਝ ਕਰਦਾ ਹੈ ਅਤੇ ਜੀਵਾਂ ਪਾਸੋਂ ਆਪ ਹੀ ਕਰਾਉਂਦਾ ਹੈ। ਕਹਿੰਦੇ ਵੀ ਗੁਰੂ ਤੋਂ ਬਗੈਰ ਆਤਮਿਕ ਜੀਵਨ ਦੀ ਸੋਝੀ ਨਹੀਂ ਹੁੰਦੀ। ਜਦ ਤੱਕ ਸਤਿਗੁਰੂ ਨਾ ਨਾ ਮਿਲੇ, ਸੱਚਾ ਸਤਿਗੁਰੂ ਨਾ ਮਿਲੇ, ਸਰਕਾਰ ਗੌਹਰ ਸ਼ਾਹੀ ਸਤਿਗੁਰੂ ਜੀ ਵਰਗਾ, ਓਨਾ ਚਿਰ ਤੱਕ ਇਨਸਾਨ ਬਾਹਰ ਹੀ ਘੁੰਮਦਾ ਰਹਿੰਦਾ ਆ, ਆਹੀ ਪਹਿਰਾਵਿਆਂ ਲਈ ਦੇਖਦਾ ਰਹਿੰਦਾ ਆ। ਸਤਿਗੁਰੂ ਤੋਂ ਬਿਨਾਂ ਆਤਮਿਕ ਜੀਵਨ ਦੀ ਸੋਝੀ ਨਹੀਂ ਪੈਂਦੀ, ਆਤਮਿਕ ਰੂਹ ਦੀ, ਰੂਹ ਵੱਲ ਧਿਆਨ ਨਹੀਂ ਜਾਂਦਾ ਓਨਾ ਚਿਰ ਤੱਕ ਬੰਦੇ ਦਾ ਬਾਹਰ ਹੀ ਧਿਆਨ ਰਹਿੰਦਾ ਆ। ਅਤੇ ਗੁਰੂ ਨਾਲ ਰੱਬ ਆਪ ਹੀ ਮਿਲਾਉਂਦਾ ਆ, ਉਹ ਰੱਬ ਆਪ ਹੀ ਸਭ ਕੁਝ ਕਰਦਾ ਆ, ਆਪ ਹੀ ਕਰਾਉਂਦਾ ਆ।
ਰੱਬ ਆਪ ਹੀ ਮਿਲਾਉਂਦਾ ਆ, ਆਪਣੀ ਮਰਜ਼ੀ ਨਾਲ ਅਸੀਂ ਸਤਿਗੁਰੂ ਨੂੰ ਨਹੀਂ ਮਿਲ ਸਕਦੇ, ਕਿਉਂਕਿ ਉਹ ਗੁਰੂ ਨਾਲ ਕਦੋਂ ਮਿਲਾਉਂਦਾ ਆ? ਉਹ ਤਾਂ ਉਸ ਨੂੰ ਮਿਲਾਉਂਦਾ ਆ, ਹਰ ਕਿਸੇ ਨੂੰ ਨਹੀਂ ਮਿਲਾਉਂਦਾ। ਉਹ ਉਹਨਾਂ ਨੂੰ ਮਿਲਾਉਂਦਾ ਆ ਜਿਨ੍ਹਾਂ ਨੂੰ ਤਾਂਘ ਹੋਵੇ, ਤਾਂਘ ਤਲਬ ਹੋਵੇ ਰੱਬ ਦੀ, ਵੀ ਰੱਬ ਨੂੰ ਪਾਉਣਾ ਆ, ਇਹ ਖਿਆਲ ਹੋਵੇ, ਰੱਬ ਨੂੰ ਪਾਉਣ ਦਾ ਖਿਆਲ ਹੋਵੇ ਮਨ 'ਚ, ਰੱਬ ਦੀ ਤਾਂਘ ਹੋਵੇ, ਰੱਬ ਦੀ ਤਲਬ ਹੋਵੇ, ਉਹਨਾਂ ਨੂੰ ਰੱਬ ਆਪ ਹੀ ਸਤਿਗੁਰੂ ਨਾਲ ਮਿਲਾ ਦਿੰਦਾ ਆ। ਠੀਕ ਆ। ਤੇ ਹੋਰ ਵੀ ਬਹੁਤ ਹੋਰ ਵੀ ਬਹੁਤ ਵਡਿਆਈ ਕੀਤੀ ਗਈ ਹੈ ਸਤਿਗੁਰੂ ਦੀ, ਉਹ ਅਸੀਂ ਅਗਲੀ ਵੀਡੀਓ 'ਚ ਦੱਸਾਂਗੇ ਤੁਹਾਨੂੰ।
ये ज़माना आ गया, अब अल्लाह ताला अपनी कौम को उसमें उतारा। अच्छा, वो कौम अब कोई जिस्म वाली कौम तो नहीं है, वो कौम रूहों का, रूहों की कौम है। डिफरेंट टाइप की रूहें फिर वो जो है पैदा होना शुरू हो गई। उनकी पहचान क्या होगी कि वो दीन से आजिज़ हैं। जी हमें दीन में नहीं जाना, हमें अल्लाह की मोहब्बत सीखनी है, हमें अल्लाह का दीदार करना है, हमें अल्लाह चाहना। आज के दौर में सैयदना गौहर शाही के इस दौर में आप देखें, सरकार गौहर शाही की तालीम की बदौलत अब आम आदमी कहता है मुझे अल्लाह का दीदार करना है। पहले कहाँ कहता था? पहले नमाज, रोजा, हज, ज़कात से आगे नहीं बढ़ता था कोई।